ਜੀ ਆਪਣੇ ਨਾਮਜ਼ਦਗੀ ਪੱਤਰ ਜਿਹੜੇ ਨੇ ਉਹ ਦਾਖਲ ਕਰਵਾ ਕੇ ਆਏ ਨੇ। ਗੱਲ ਕਰਦੇ ਆ ਇਹਨਾਂ ਨਾਲ। ਹਾਂਜੀ ਭੈਣ ਜੀ, ਕੀ ਕਹਿਣਾ ਚਾਹੋਗੇ, ਅੱਜ ਜਿਹੜੇ ਨਾਮਜ਼ਦਗੀ ਪੱਤਰ ਤੁਹਾਡੇ ਵੱਲੋਂ ਦਾਖਲ ਕਰਵਾਏ ਗਏ ਇਹ ਆਜ਼ਾਦ ਉਮੀਦਵਾਰ ਦੇ ਤੌਰ ਤੇ, ਕੀ ਸਮਝਦੇ ਜੇ ਕਿ ਇਹ ਵੱਡੀਆਂ ਵੱਡੀਆਂ ਪਾਰਟੀਆਂ ਨੇ ਆਪਣੇ ਉਮੀਦਵਾਰ ਜਿਹੜੇ ਨੇ ਚੋਣ ਮੈਦਾਨ ਦੇ ਵਿੱਚ ਉਤਾਰੇ ਆ ਤੇ ਅਸੀਂ ਉਹਨਾਂ ਦਾ ਮੁਕਾਬਲਾ ਕਰ ਸਕਾਂਗੇ?
ਬਿਲਕੁਲ ਜੀ, ਕਿਉਂ ਨਹੀਂ ਕਰਾਂਗੇ। ਪਿਛਲੇ ਵੀਹ ਸਾਲਾਂ ਤੋਂ ਅਸੀਂ ਕਰਦੇ ਪਏ ਸੇਵਾ ਉਹਨਾਂ ਦੀ, ਤੇ ਹੁਣ ਵੀ ਆਪਾਂ ਜਿੱਤਾਂਗੇ ਤੇ ਜ਼ਰੂਰ ਸੇਵਾ ਅੱਗੇ ਕਰਾਂਗੇ ਉਹਨਾਂ ਦੀ।
ਪਿਛਲੇ ਵੀਹ ਸਾਲਾਂ ਤੋਂ ਤੁਸੀਂ ਉਹਨਾਂ ਦੀ ਸੇਵਾ ਨਿਭਾ ਰਹੇ, ਐਸ ਵਾਰੀ ਕੀ ਕਾਰਨ ਹੋਇਆ ਕਿ ਜਿਹੜਾ ਪਾਰਟੀ ਵੱਲੋਂ ਆਪਾਂ ਨੂੰ ਜਿਹੜਾ ਇੰਡੀਪੈਂਡੈਂਟ ਲੜੇ ਜੀ?
ਅਸੀਂ ਹਮੇਸ਼ਾ ਇੰਡੀਪੈਂਡੈਂਟ ਲੜੇ ਹਾਂ।
ਠੀਕ ਹੈ ਜੀ। ਤੇ ਅੱਜ ਬੜੀਆਂ ਵੱਡੀਆਂ ਸਮੱਸਿਆਵਾਂ ਨੇ ਜਿਹੜੀਆਂ ਤੁਹਾਡੇ ਇਲਾਕੇ ਦੀਆਂ, ਉਹਨਾਂ ਨਾਲ ਲੋਕ ਜੂਝ ਰਹੇ ਨੇ, ਤੇ ਕੀ ਕਹਿਣਾ ਚਾਹੋਗੇ ਉਹਨਾਂ ਦੇ ਬਾਰੇ ਤੁਸੀਂ?
ਦੇਖੋ ਜੀ, ਜਿਸ ਤਰ੍ਹਾਂ ਜਿਸ ਤਰ੍ਹਾਂ ਕੋਈ ਪ੍ਰੋਬਲਮ ਆਏਗੀ, ਉਸੇ ਤਰ੍ਹਾਂ ਅਸੀਂ ਦੇਖਾਂਗੇ ਉਹਦਾ ਕੀ ਆਪਾਂ ਹੱਲ ਕੱਢ ਸਕਦੇ ਹਾਂ, ਹੈ ਨਾ? ਉਹ ਤਾਂ ਮੌਕੇ ਤੇ ਹੀ ਪਤਾ ਲੱਗਦਾ ਨਾ ਕਿ ਕੀ ਪ੍ਰੋਬਲਮ ਹੈ ਤੇ ਕੀ ਆਪਾਂ ਹੱਲ ਕੱਢ ਸਕਦੇ ਹਾਂ ਉਹਦਾ।
ਨਹੀਂ, ਜਿਵੇਂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਦੀ ਆਈ, ਕੀ ਕੁਰਲਾ ਰਹੇ ਨੇ ਕਿ ਉੱਥੇ ਪੀਣ ਵਾਲਾ ਪਾਣੀ ਜਿਹੜਾ ਉਹ ਗੰਦਾ ਆ, ਸੀਵਰ ਦੀ ਸਮੱਸਿਆ ਜਿਹੜੀ ਆ ਉਹ ਬਹੁਤ ਅ, ਅ, ਇਸ ਵੇਲੇ ਆ ਰਹੀ ਹੈ, ਕਿਉਂਕਿ ਪ- ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਜਿਹੜਾ ਗੰਦਾ ਪਾਣੀ ਲੋਕਾਂ ਦੇ ਘਰਾਂ ਦੇ ਅੰਦਰ ਦਾਖਲ ਹੋਇਆ, ਉਹਦੇ ਨਾਲ ਜਿਹੜਾ ਪੀਣ ਵਾਲਾ ਪਾਣੀ ਦੂਸ਼ਿਤ ਹੋਇਆ, ਨਾਲ ਹੀ ਵੱਡੇ ਵੱਡੇ ਕੂੜੇ ਦੇ ਜਿਹੜੇ ਢੇਰ ਲੱਗੇ ਨੇ, ਉਸ ਸੰਬੰਧੀ ਜੇ ਲੋਕ ਚਾਹੁੰਦੇ ਨੇ ਕਿ ਅੱਜ ਕੋਈ ਅਜਿਹਾ ਕੈਂਡੀਡੇਟ ਆਵੇ ਕਿ ਜਿਹੜਾ ਸਾਡੀ ਬਾਂਹ ਫੜੇ ਤੇ ਸਾਨੂੰ ਇਸ ਮੁਸ਼ਕਲਾਂ ਤੋਂ ਨਿਜਾਤ ਦਿਵਾਵੇ।
ਹਾਂਜੀ, ਇਹ ਚੀਜ਼ਾਂ ਪ੍ਰੋਬਲਮ ਅਸੀਂ ਵੀ ਦੇਖੀਆਂ ਨੇ, ਅਸੀਂ ਖੁਦ ਫੇਸ ਕਰਦੇ ਪਏ ਇਸ ਚੀਜ਼ ਨੂੰ, ਕਿਉਂਕਿ ਇੱਕ ਤੇ ਪਹਿਲੀ ਗੱਲ ਤੇ ਪਹਿਲੇ ਕਦੀ ਇਸ ਤਰ੍ਹਾਂ ਹੋਇਆ ਹੀ ਨਹੀਂ ਕਿ ਕਾਰਪੋਰੇਸ਼ਨ ਦੀਆਂ ਇਲੈਕਸ਼ਨਸ ਇੰਨੀਆਂ ਲੇਟ ਹੋਣ। ਦੋ ਸਾਲ ਲੇਟ ਕਰ ਦਿੱਤੀਆਂ, ਉਹਦੇ ਨਾਲ ਜਿਹੜੀ ਸਾਫ਼ ਸਫਾਈ ਦਾ ਕੰਮ, ਹੋਰ ਵੀ ਜਿਹੜੇ ਸਿਸਟਮ ਨਾਲ ਸਹੀ ਤਰੀਕੇ ਨਾਲ ਚੱਲਣ ਵਾਸਤੇ ਜੋ ਚਾਹੀਦਾ, ਉਹ 'ਚ ਬੜੀਆਂ ਪ੍ਰੋਬਲਮਸ ਆ ਰਹੀਆਂ ਨੇ। ਕੰਮ ਨਹੀਂ ਹੋ ਰਿਹਾ ਸਹੀ ਤਰੀਕੇ ਨਾਲ, ਕਿਤੇ ਵੀ ਨਹੀਂ ਹੋ ਰਿਹਾ, ਸਿਰਫ ਸਾਡੀ ਵਾਰਡ ਨਹੀਂ, ਮੈਨੂੰ ਲੱਗਦਾ ਸ਼ਹਿਰ 'ਚ ਕਿਤੇ ਵੀ ਨਹੀਂ ਹੋ ਰਿਹਾ ਸਹੀ।
ਜੀ।
ਹਾਂਜੀ।
ਤੇ ਜੇਕਰ ਅ, ਲੋਕ ਤੁਹਾਡੇ ਤੇ ਵਿਸ਼ਵਾਸ ਕਰਦੇ ਨੇ ਤੇ?
ਉਹ ਤੇ ਦੇਖੋ ਕਰਦੇ ਨੇ, ਤੇ ਇਸੇ ਕਰਕੇ ਅਸੀਂ ਆਏ ਹਾਂ ਨਾ ਇੱਥੇ।
ਨਹੀਂ, ਮੈਂ ਕਿਹਾ ਜੇ ਲੋਕ ਵਿਸ਼ਵਾਸ ਕਰਕੇ ਤੁਹਾਨੂੰ ਜਿਤਾ ਦਿੰਦੇ ਨੇ, ਫਿਰ ਉਹਨਾਂ ਦੀਆਂ ਉਮੀਦਾਂ ਤੇ ਖਰੇ ਉਤਰੋਗੇ?
ਬਿਲਕੁਲ ਬਿਲਕੁਲ, ਇਹ ਤੇ ਸਾਡਾ ਇਲਾਕਾ ਹੀ ਦੱਸੇਗਾ, ਫਿਰ ਤੁਹਾਨੂੰ ਆਪੇ ਪਤਾ ਲੱਗੇਗਾ। ਫਿਰ ਇਸੇ ਤਰ੍ਹਾਂ ਤੁਸੀਂ ਫਿਰ ਦੁਬਾਰਾ ਇੰਟਰਵਿਊ ਕਰਨਾ ਤੇ ਤੁਹਾਨੂੰ ਪਤਾ ਲੱਗੇਗਾ ਜੀ।
ਜੀ। ਮੇਰੇ ਨਾਲ ਉਹਨਾਂ ਦੇ ਸਹਿਯੋਗੀ ਵੀ ਖੜੇ ਨੇ, ਗੱਲ ਕਰਾਂਗੇ ਇਹਨਾਂ ਨਾਲ। ਹਾਂਜੀ ਸਰ, ਕੀ ਕਹਿਣਾ ਚਾਹੋਗੇ, ਕਿਉਂਕਿ ਵੱਡੀਆਂ ਸਮੱਸਿਆ ਨਾਲ ਜਿਹੜਾ ਇਸ ਵੇਲੇ ਹਲਕਾ ਦੱਖਣੀ ਜਿਹੜਾ ਉਹ ਜੂਝ ਰਿਹਾ?
ਇਹ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ। ਅੱਜ ਪਰਮਾਤਮਾ ਦੀ ਕਿਰਪਾ ਨਾਲ ਮੈਂ ਆਪਣੀ ਵਾਈਫ ਦੇ ਕਾਗਜ਼ ਭਰੇ ਆ। ਇਲਾਕੇ ਵਾਸੀਆਂ ਵੱਲੋਂ ਜੋ ਸਾਨੂੰ ਵੀਹਾਂ ਬਾਈਆਂ ਸਾਲਾਂ ਤੋਂ ਪਿਆਰ ਮਿਲਦਾ ਆ ਰਿਹਾ, ਮੈਂ ਵੀ ਦੋ ਹਜ਼ਾਰ ਦੋ ਦੇ ਵਿੱਚ ਕੌਂਸਲਰ ਰਿਹਾ ਦੋ ਹਜ਼ਾਰ ਸੱਤ ਤੱਕ। ਉਸ ਤੋਂ ਬਾਅਦ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਬਾਰਾਂ ਤੱਕ ਮੇਰੇ ਮਦਰ ਕੌਂਸਲਰ ਰਹੇ ਆ। ਪਿਛਲੀ ਵਾਰ ਮੇਰੀ ਵਾਈਫ ਕਾਂਗਰਸ ਦੀ ਸਰਕਾਰ ਹੋਣ ਦੇ ਬਾਵਜੂਦ ਆਜ਼ਾਦ ਇਲੈਕਸ਼ਨ ਲੜੇ ਸੀਗੇ, ਮਾਮੂਲੀ ਵੋਟਾਂ ਨਾਲ ਸਾਡੀ ਹਾਰ ਹੋਈ ਸੀਗੀ, ਸੈਕਿੰਡ ਆਏ ਸੀਗੇ। ਬਾਕੀ ਪਾਰਟੀਆਂ ਅਕਾਲੀ ਦਲ ਦੀ ਤੇ ਆਮ ਆਦਮੀ ਪਾਰਟੀ ਜ਼ਮਾਨਤ ਹੀ ਜ਼ਬਤ ਹੋਈ ਸੀਗੀ, ਟੱਕਰ ਸਾਡੇ ਨਾਲ ਹੀ ਸੀਗੀ। ਚਲੋ ਸਰਕਾਰਾਂ ਦਾ ਧੱਕਾ ਹੁੰਦਾ ਹੈ, ਪਰ ਹੁਣ ਇਲਾਕੇ ਵਾਲਿਆਂ ਦੀ ਪੁਰਜ਼ੋਰ ਮੰਗ ਦੇ ਉੱਤੇ ਆਪਾਂ ਫੇਰ ਇੱਕ ਵਾਰੀ ਆਜ਼ਾਦ ਕੈਂਡੀਡੇਟ ਵਜੋਂ ਆਪਣੀ ਵਾਈਫ ਨੂੰ ਮੈਦਾਨ 'ਚ ਉਤਾਰਿਆ, ਕਿਉਂਕਿ ਇਲਾਕੇ ਦਾ ਬਹੁਤ ਹੀ ਮਾੜਾ ਹਾਲ ਹੋ ਗਿਆ। ਦੋ ਸਾਲ ਤੋਂ ਸ- ਇਲੈਕਸ਼ਨ ਡਿਲੇ ਹੋਈਆਂ, ਜਿਹਦੇ ਕਰਕੇ ਇਲਾਕੇ ਸਾਰੇ ਲਵਾਰਸ ਹੋਏ ਪਏ ਆ। ਨਾ।
ਗੰਦਗੀ ਦੀ ਸਮੱਸਿਆ ਇੰਨੀ ਵਾਰਡ ਦੇ ਵਿੱਚ ਹੈ, ਗੰਦਾ ਪਾਣੀ ਪੀਣ ਨੂੰ ਮਿਲ ਰਿਹਾ, ਕੋਈ ਡਿਵੈਲਪਮੈਂਟ ਨਹੀਂ ਇਲਾਕੇ ਦੀ, ਪਾਰਕਾਂ ਦਾ ਖਸਤਾ ਹਾਲ ਹੈ। ਮੈਂ ਵਿਸ਼ਵਾਸ ਦਵਾਨਾ ਇਲਾਕਾ ਨਿਵਾਸੀਆਂ ਨੂੰ, ਜੇ ਇਲਾਕਾ ਨਿਵਾਸੀਆਂ ਨੇ ਮੇਰੀ ਵਾਈਫ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਤੇ ਆਪਾਂ ਦਿਨ ਰਾਤ ਇੱਕ ਕਰਕੇ ਵਾਰਡ ਨੂੰ ਇੱਕ ਨੰਬਰ ਵਾਰਡ ਅੰਮ੍ਰਿਤਸਰ ਦੀ ਬਣਾਵਾਂਗੇ, ਗੁਰੂ ਦੀ ਦੀ ਨਗਰੀ ਨੂੰ ਇੱਕ ਨੰਬਰ ਵਾਰਡ ਬਣਾਵਾਂਗੇ।
ਜੀ, ਤੇ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਪਿਛਲੇ ਦੋ ਸਾਲਾਂ ਦੇ ਉੱਤੋਂ ਜਿਹੜਾ ਵਾ ਲੋਕ ਇਹਨਾਂ ਸਮੱਸਿਆ ਦੇ ਨਾਲ ਜੂਝ ਰਹੇ ਨੇ ਤੇ ਲੰਮੇ ਸਮੇਂ ਤੋਂ ਤੁਹਾਡੇ ਘਰ ਦੇ ਵਿੱਚ ਤੁਸੀਂ ਪਹਿਲਾਂ ਤੁਸੀਂ ਕੌਂਸਲਰ ਬਣੇ, ਫਿਰ ਤੁਹਾਡੇ ਮਾਤਾ ਜੀ ਕੌਂਸਲਰ ਬਣੇ, ਕੁਝ ਚੰਦ ਵੋਟਾਂ ਤੋਂ ਇਹ ਹਾਰੇ। ਅੱਜ ਜਿਹੜਾ ਇਲਾਕਾ ਵਾਸੀ ਨੇ ਉਹਨਾਂ ਵੱਲੋਂ ਮੰਗ ਕੀਤੀ ਗਈ ਹੈ ਕਿ ਤੁਸੀਂ ਚੋਣ ਮੈਦਾਨ ਦੇ ਵਿੱਚ ਉਤਰੋ ਤੇ ਸਾਡੀ ਬਾਂਹ ਫੜੋ, ਤੇ ਕਿ ਤੁਹਾਨੂੰ ਲੱਗਦਾ ਹੈ ਕਿ ਲੋਕ ਜਿਹੜੇ ਨੇ ਉਹ ਸਾਥ ਦੇ ਕੇ ਤੇ ਤੁਹਾਨੂੰ ਇਹ ਚੋਣ ਜਿਤਾਉਣਗੇ?
ਪਰਮਾਤਮਾ ਦੀ ਬਖਸ਼ਿਸ਼ ਹੋਣੀ ਚਾਹੀਦੀ, ਲੋਕ ਤਾਂ ਨਾਲ, ਲੋਕਾਂ ਦੇ ਕਹਿਣ ਤੇ ਹੀ ਆਪਾਂ ਖੜੇ ਹੋਏ ਆ। ਬਾਕੀ ਇਹ ਆ ਲੋਕਾਂ ਨੇ ਸਾਡੇ ਕੰਮ ਦੇਖੇ ਹੋਏ ਆ। ਮੈਂ ਵੀ ਕੌਂਸਲਰ ਰਿਹਾ, ਮੇਰੇ ਮਦਰ ਵੀ ਕੌਂਸਲਰ ਰਹੇ ਆ, ਉਸ ਤੋਂ ਬਾਅਦ ਮੇਰੀ ਵਾਈਫ ਕੌਂਸਲਰ ਥੋੜ੍ਹੀਆਂ ਵੋਟਾਂ ਨਾਲ ਤੁਹਾਨੂੰ ਦੱਸਿਆ ਹਾਰੇ ਆ, ਪਰ ਇਲਾਕੇ ਵਾਲਿਆਂ ਨੇ ਪਿਛਲੀ ਇਲੈਕਸ਼ਨ 'ਚ ਵੀ ਬਹੁਤ ਸਾਡਾ ਸਾਥ ਦਿੱਤਾ ਸੀ, ਹੁਣ ਵੀ ਉਸੇ ਤਰ੍ਹਾਂ ਬਹੁਤ ਜ਼ਿਆਦਾ ਸਾਡਾ ਸਾਥ ਦੇਣਗੇ ਤੇ ਮੈਨੂੰ ਪਰਮਾਤਮਾ ਦੇ ਓਟ ਆਸਰੇ ਤੇ ਆਪਾਂ ਆਜ਼ਾਦ ਕਾਗਜ਼ ਭਰੇ ਆ ਤੇ ਮੈਨੂੰ ਵਿਸ਼ਵਾਸ ਹੈ ਪਰਮਾਤਮਾ ਇਸ ਵਾਰੀ ਸਾਡੇ ਤੇ ਕਿਰਪਾ ਕਰੇਗਾ। ਇਲਾਕੇ ਦੇ ਵਿਸ਼ਵਾਸ, ਇਲਾਕੇ ਦੇ ਲੋਕ ਸਾਨੂੰ ਆਪਣਾ ਪਰਿਵਾਰ ਦਾ ਮੈਂਬਰ ਹੀ ਸਮਝਦੇ ਨੇ। ਉੱਥੋਂ ਦੀਆਂ ਮਾਵਾਂ, ਉੱਥੋਂ ਦੇ ਬਜ਼ੁਰਗ, ਮੇਰੇ ਨੌਜਵਾਨ ਸਾਥੀ, ਮੇਰੇ ਵੀਰ, ਸਾਰੀਆਂ ਦੀਆਂ ਮੇਰੀਆਂ ਭੈਣਾਂ ਦੀਆਂ ਦੁਆਵਾਂ ਸਾਡੇ ਨਾਲ ਨੇ ਤੇ ਮੈਨੂੰ ਪੱਕਾ ਯਕੀਨ ਆ ਆਪਾਂ ਇਸ ਵਾਰੀ ਵੱਡੀ ਲੀਡ ਨਾਲ ਜਿੱਤਾਂਗੇ।
ਜੀ, ਮੇਰੇ ਨਾਲ ਉਹਨਾਂ ਦੇ ਸਹਿਯੋਗੀ ਖੜੇ ਨੇ, ਗੱਲ ਕਰਾਂਗੇ ਇਹਨਾਂ ਨਾਲ। ਹਾਂਜੀ ਸਰ, ਕਿੰਨੀਆਂ ਕੁ ਉਮੀਦਾਂ ਰੱਖਦੇ ਜੇ ਜੇਕਰ ਭੈਣ ਜੀ ਇਸ ਚੋਣ ਨੂੰ ਜਿੱਤ ਜਾਂਦੇ ਜੀ?
ਸਾਨੂੰ ਤੇ ਪੂਰੀਆਂ ਉਮੀਦਾਂ ਹੈਗੀਆਂ ਜੀ, ਸੌ ਵਿੱਚੋਂ ਸੌ ਪਰਸੈਂਟ ਹੀ ਉਮੀਦ ਹੈਗੀ ਆ, ਕਿਉਂਕਿ ਲੋਕਾਂ ਨੇ ਕੰਮ ਵੇਖ ਲਿਆ ਵਾ ਸਰਕਾਰਾਂ ਦਾ। ਪਿਛਲੇ ਕਈ ਸਾਲਾਂ ਤੋਂ ਵੇਖਦੇ ਪਏ ਆ ਕਿ ਸਰਕਾਰ ਕੀ ਹਾਲ ਕਰਦੀ ਪਈ ਆ ਲੋਕਾਂ ਦਾ। ਇਸ ਕਰਕੇ ਉਹ ਪਹਿਲਾਂ ਵੀ ਆਪਣੀਆਂ ਮੁਸ਼ਕਲਾਂ ਸਾਡੇ ਕੋਲ ਲੈ ਕੇ ਆਉਂਦੇ ਸੀ ਕਿ ਸਰਕਾਰ ਦੇ ਬੰਦੇ ਜਿਹੜੇ ਪਹਿਲੇ ਜਿੱਤੇ ਨੁਮਾਇੰਦੇ ਆ, ਉਹ ਸਾਡੀ ਬਾਂਹ ਨਹੀਂ ਫੜਦੇ ਪਏ, ਤੁਸੀਂ ਸਾਡੀ ਬਾਂਹ ਫੜੋ। ਉਹਨਾਂ ਦੇ ਕਹਿਣ ਦੇ ਉੱਤੇ ਹੀ ਐਤਕੀ ਫਿਰ ਤਾਂਹੀਓ ਵੋਟਾਂ ਭਰੀਆਂ ਵਾ, ਇਲੈਕਸ਼ਨ ਦੇ ਵਿੱਚ ਖੜ੍ਹੇ ਹੋਏ ਆ ਤੇ ਬਾਕੀ ਪੂਰੀ ਉਮੀਦ ਹੈਗੀ ਆ ਬਾਬਾ ਜੀ ਦੀ ਮਿਹਰ ਨਾਲ ਵੱਡੀ ਲੀਡ ਨਾਲ ਜਿੱਤਾਂਗੇ ਜੀ।
ਜੀ, ਮੇਰੇ ਨਾਲ ਉਹਨਾਂ ਦੇ ਸਹਿਯੋਗੀ ਭੈਣ ਜੀ ਵੀ ਖੜੇ ਨੇ, ਗੱਲ ਕਰਾਂਗੇ ਇਹਨਾਂ ਨਾਲ। ਹਾਂਜੀ ਭੈਣ ਜੀ, ਕੀ ਕਹਿਣਾ ਚਾਹੋਗੇ, ਕਿਉਂਕਿ ਤੁਸੀਂ ਵੀ ਅੱਜ ਭੈਣ ਜੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋ ਜੇ?
ਹਾਂਜੀ, ਹਾਂ, ਵਧੀਆ ਸੇਵਾ ਨਿਭਾਵਾਂਗੇ ਜੇ ਜਿੱਤਾਂਗੇ ਅਸੀਂ।
ਹਾਂ
ਸਾਨੂੰ ਜਿਤਾਓ ਸਾਰੇ ਜਣੇ ਤੇ ਅਸੀਂ ਸੇਵਾ ਨਿਭਾਵਾਂਗੇ ਵਧੀਆ।
ਜੀ। ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ?
ਬਸ ਸੇਮ ਟੂ।
ਹਾਂਜੀ ਭਾਜੀ, ਅੱਜ ਤੁਸੀਂ ਇਹਨਾਂ ਦੇ ਨਾਲ ਬਾਹਾਂ ਬਣ ਕੇ ਇੱਥੇ ਪਹੁੰਚੇ ਜੇ, ਫਾਰਮ ਭਰੇ ਆ, ਕੀ ਕਹਿਣਾ ਚਾਹੋਗੇ, ਕਿੰਨੀ ਕੁ ਉਮੀਦ ਰੱਖਦੇ ਜੇ ਇਲਾਕਾ ਵਾਸੀਆਂ ਲਈ?
ਬਹੁਤ ਜ਼ਿਆਦਾ ਉਮੀਦ ਹੈ ਜੀ। ਸਾਡਾ ਵੀਰ ਸਦਾ ਚੜ੍ਹਦੀ ਕਲਾ 'ਚ ਰਿਹਾ ਵਾ ਤੇ ਹੁਣ ਵੀ ਚੜ੍ਹਦੀ ਕਲਾ 'ਚ ਹੀ ਰਵਾਂਗੇ। ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਇਸ ਮੈਦਾਨ 'ਚ ਉਤਰੇ ਆ ਤੇ ਤੁਹਾਨੂੰ ਜਿੱਤ ਕੇ ਵਿਖਾਵਾਂਗੇ ਸੱਚੇ ਪਾਤਸ਼ਾਹ।
ਜੀ। ਇਹ ਸਨ ਇਹ ਸਨ ਮੈਡਮ ਦਲਜੀਤ ਕੌਰ ਜੀ, ਜਿਨ੍ਹਾਂ ਨੇ ਇਹ ਗੱਲ ਕੀਤੀ ਹੈ, ਨਾਲ ਉਹਨਾਂ ਦੇ ਸਹਿਯੋਗੀ, ਜਿਨ੍ਹਾਂ ਵੱਲੋਂ ਇਹ ਆਖਿਆ ਗਿਆ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਜਿਹੜੀ ਇਲਾਕੇ ਦੀ ਸੇਵਾ ਹੈ, ਇਲਾਕੇ ਦੀ ਵਾਗਡੋਰ ਹੈ, ਉਹ ਇਹਨਾਂ ਦੇ ਹੱਥ ਵਿੱਚ ਸੀਗੀ ਤੇ ਇਹਨਾਂ ਵੱਲੋਂ ਇਲਾਕੇ ਦੀਆਂ ਸੇਵਾਵਾਂ ਨਿਭਾਉਂਦਿਆਂ ਹੋਇਆਂ ਇਲਾਕਾ ਵਾਸੀਆਂ ਨੂੰ ਸੰਤੁਸ਼ਟ ਕੀਤਾ ਗਿਆ ਸੀ, ਜਿਨ੍ਹਾਂ ਦੀ ਬਦੌਲਤ ਅੱਜ ਇਲਾਕਾ ਵਾਸੀਆਂ ਵੱਲੋਂ ਪੁਰਜੋਰ ਮੰਗ ਕੀਤੀ ਗਈ ਹੈ ਕਿ ਉਹ ਫਿਰ ਇੱਕ ਵਾਰ ਚੋਣ ਮੈਦਾਨ ਦੇ ਵਿੱਚ ਉਤਰਨ ਤੇ ਆਣ ਕੇ ਲੋਕਾਂ ਦੀ ਸੇਵਾ ਕਰਨ।
ਦਲਜੀਤ ਕੌਰ ਕੰਡਾ ਦਲਜੀਤ ਕੌਰ।
ਜਿੰਦਾਬਾਦ।